ਜੰਗ ਇਨੋਵੇਟਿਵ ਫਾਰਮ ਗਰੁੱਪ ਦੇ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ 30 ਸਤੰਬਰ 2025, ਅੱਜ ਫੇਰ ਬਰਿਆਰ ਦੇ ਵਿੱਚ ਫੇਰ ਜੀ ਹਾਜ਼ਰ ਹੋਏ ਆਂ। ਤੇ ਇੱਕ ਬੰਨੇ ਜੀ ਸਾਡਾ ਚੱਲ ਰਿਹਾ ਵਾ ਇਸ ਟਾਈਮ ਤੇ ਸੁਪਰ ਸੀਡਰ, ਜਿਹੜਾ ਪੈਲੀ ਵਿੱਚ ਮਲਚ ਕਰ ਰਿਹਾ। ਇਹਦੇ ਨਾਲ ਦੇ ਖੇਤ 'ਚ ਹੀ ਅਸੀਂ ਕਟਰ ਕਮ ਸਪਰੈਡਰ ਚਲਾਏ ਸੀਗੇ, ਜਿਹੜੇ ਅਸੀਂ ਬੇਲਿੰਗ ਕਰਾਉਣੀ ਆ। ਤੇ ਜੇ ਉਹ ਪਰੇ ਚੱਲ ਜਾਈਏ ਤੇ ਜਿਹੜੇ ਪਹਿਲੇ ਦਿਨ ਤੇ ਜਿਨ੍ਹਾਂ ਦੇ ਵਿੱਚ ਸੁਪਰ ਸੀਡਰ ਚੱਲਿਆ ਸੀ, ਅੱਜ ਉਹਨਾਂ ਵਿੱਚ ਖੇਤਾਂ ਵਿੱਚ ਪਾਣੀ ਲੱਗਾ ਵਾ। ਇਸ ਟਾਈਮ ਤੇ ਤਿੰਨ ਜਿਹੜੇ ਕਟਰ ਇੱਥੇ ਚੱਲ ਰਹੇ ਆ ਪਿੰਡ ਬਰਿਆਰ ਦੇ ਵਿੱਚ। ਹੋ ਸਕਦਾ ਕੱਲ੍ਹ ਤੱਕ ਜਿਹੜਾ ਵਾ ਇਹ ਪਿੰਡ ਬਰਿਆਰਾਂ ਦਾ ਜਿਹੜਾ ਵਾ ਇਹ ਪਰਾਲੀ ਦੀ ਸਾਂਭ ਸੰਭਾਲ ਵਾਲਾ ਜਿਹੜਾ ਕੰਮ ਆ ਕੰਪਲੀਟ ਹੋ ਜੇ। ਤੇ ਉਧਰ ਰਣਸੀਕੇ ਤੱਲੇ ਵੀ ਚੱਲ ਰਿਹਾ ਇੱਕ ਜੀ ਕਟਰ। ਕੁਝ ਵੀਰ ਕਿਸਾਨ ਲੱਗੇ ਨੇ ਤਵੀਆਂ ਦੇ ਨਾਲ, ਤੇ ਕੁਝ ਅੱਜ ਹੋਰ ਦੋਵਾਂ ਤਿੰਨਾਂ ਕਿਸਾਨਾਂ ਵੀਰਾਂ ਨੂੰ, ਰਾਮਪੁਰ ਦੇ ਨੂੰ ਇੱਕ ਸੁਖਵਿੰਦਰ ਨਾਲ ਗੱਲਬਾਤ ਹੋਈ ਆ, ਉਹਨੂੰ ਵੀ ਆਪਣੇ ਕਿਸਾਨ ਸੰਦ ਬੈਂਕ ਦੇ ਉੱਥੋਂ ਕਟਰ ਪਵਾ ਦੇ ਲੱਗਾ ਪਿੰਡੋਂ, ਤੇ ਮੈਂ ਆਖਿਆ ਜੀ ਤੁਸੀਂ ਇੱਥੇ ਕਰੋ ਤਿਆਰੀ। ਚਲੋ ਜੇ ਕਿਸੇ ਸੰਸਥਾ ਨੇ ਆਣ ਕੇ ਥੋੜ੍ਹਾ ਬਹੁਤਾ ਜੇ 10-20 ਕਿੱਲੇ ਉਹ ਟਾਈਮ ਤੇ ਬੀਜਣੇ ਹੋਣਗੇ, ਪਰ ਪਹਿਲਾਂ ਜ਼ਰੂਰੀ ਆ ਜੀ ਖੇਤ ਦੀ ਤਿਆਰੀ। ਉਹਦੇ ਸਬੰਧ ਵਿੱਚ ਲੱਗੇ ਹੋਏ ਆ ਜੀ। ਇਹ ਜਿਹੜਾ ਡੀਜ਼ਲ ਆ ਇਹਨਾਂ ਕਿਸਾਨ ਵੀਰਾਂ ਨੂੰ ਅਸੀਂ ਪ੍ਰੋਵਾਈਡ ਕਰਵਾ ਰਹੇ ਆ। ਤੇ ਉਹ ਰਾਮਪੁਰ ਵਾਲੇ ਮੁੰਡੇ ਨੂੰ ਵੀ ਆਖਿਆ ਜੀ ਤੁਸੀਂ ਆ ਜਾਓ, ਤੁਹਾਨੂੰ ਡੀਜ਼ਲ ਦੇ ਦਿੰਦੇ ਆ ਤੇ ਕਟਰ ਆਪਣੇ ਪਵਾ ਕੇ ਸੰਦ ਤੇ ਅਸੀਂ ਉਹਨਾਂ ਕੋਲੋਂ ਜੀ ਕੰਮ ਕਰਵਾ ਲੈਂਦੇ, ਜਿਹੜਾ ਜਲਦੀ ਸਾਡਾ ਕੰਮ 10 ਅਕਤੂਬਰ ਤੱਕ ਜਿਹੜਾ ਨਿਬੜ ਜੇ। ਉਹ ਤੋਂ ਬਾਅਦ ਜੇ ਕਿਸੇ ਖੇਤ ਨੂੰ ਪਾਣੀ ਲੱਗਣ ਵਾਲਾ ਹੋਵੇਗਾ ਤੇ ਉਹ ਲਾ ਦਿੱਤਾ ਜਾਊਗਾ। ਆਹ ਕਿਸਾਨ ਵੀਰਾਂ ਨਾਲ ਹੁਣੇ ਗੱਲ ਹੋਈ ਵੀ ਜੇ ਪਾਣੀ ਤੁਸੀਂ ਥੋੜ੍ਹਾ ਅਗੇਤਾ ਲਾਇਆ ਵਾ ਤੇ ਜੇ ਅਗੇਤੀ ਵੱਤਰ ਆ ਗਈ ਤੇ ਜ਼ਿਆਦਾ ਬਿਜਾਈ ਅਗੇਤੀ ਹੋਣੀ। ਉਹ ਆਂਹਦੇ ਕੋਈ ਗੱਲ ਨਹੀਂ ਜੀ, ਅਸੀਂ ਦੁਬਾਰਾ ਲਾ ਲਾਂਗੇ, ਵੈਸੇ ਤੇ ਸਾਡੀ ਜ਼ਮੀਨ ਜਿਹੜੀ ਹੈ ਜ਼ਿਆਦਾ ਚਿਰ ਜਿਹੜੀ ਹੈ ਸਿੱਲ ਨਹੀਂ ਗਵਾਉਂਦੀ। ਤੇ ਸੋ ਲੱਗੇ ਹੋਏ ਆ ਜੀ ਇਸੇ ਪਿੰਡ ਦੇ ਵਿੱਚ, ਤੇ ਰੱਬ ਕਿਰਪਾ ਕਰੇ ਜੀ, ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਜਿਹੜਾ ਸਾਰਾ ਕੰਮ ਕੰਪਲੀਟ ਹੋ ਜਾਵੇ। ਧੰਨਵਾਦ।